जी आगे बढ़ो, आगे बढ़ो। महारानी जी आगे बढ़ो।
ਜਿੰਦਾਬਾਦ! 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 ਹੀਰਾ ਸਿੰਘ ਅਮਰ ਰਹੇ! ਅਮਰ ਰਹੇ! ਅਮਰ ਰਹੇ! ਹੀਰਾ ਸਿੰਘ ਅਮਰ ਰਹੇ! ਅਮਰ ਰਹੇ! ਅਮਰ ਰਹੇ! ਵਸਾਉਣ ਵਾਲੇ ਅਮਰ ਰਹੇ! ਅਮਰ ਰਹੇ! ਅਮਰ ਰਹੇ! ਦੇਵਤੇ ਅਮਰ ਰਹੇ! ਅਮਰ ਰਹੇ! ਅਮਰ ਰਹੇ!
ਪ੍ਰੀਤੀ ਸਿੰਘ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰੀਤੀ ਸਿੰਘ ਜੀ आगे बढ़ो! ਆਗੇ ਬੜ੍ਹੋ। ਪ੍ਰੀਤੀ ਸਿੰਘ ਜੀ आगे बढ़ो! ਮਹਾਰਾਣੀ ਉਮਾ ਸਿੰਘ ਜੀ ਜਿੰਦਾਬਾਦ!
7 ਮਿੰਟ ਰੋਕ ਲਓ, ਐਨ ਓਕੇ ਹੋ ਜੂ। ਮੈਂ ਮੁੰਡਿਆਂ ਦੀ ਖਿੱਚਦੀ।
ਮਹਾਰਾਜਾ ਹੀਰਾ ਸਿੰਘ ਅਮਰ ਰਹੇ! ਅਮਰ ਰਹੇ! ਅਮਰ ਰਹੇ! ਵਸਾਉਣ ਵਾਲੇ ਹੀਰਾ ਸਿੰਘ ਅਮਰ ਰਹੇ! ਅਮਰ ਰਹੇ! ਅਮਰ ਰਹੇ! ਮਹਾਰਾਜਾ ਹੀਰਾ ਸਿੰਘ ਜੀ ਅਮਰ ਰਹੇ! ਅਮਰ ਰਹੇ! ਅਮਰ ਰਹੇ! ਨਾਭੇ ਨੂੰ ਵਸਾਉਣ ਵਾਲੇ ਅਮਰ ਰਹੇ! ਅਮਰ ਰਹੇ! ਅਮਰ ਰਹੇ! ਨਾਭੇ ਨੂੰ ਵਸਾਉਣ ਵਾਲੇ ਅਮਰ ਰਹੇ! ਅਮਰ ਰਹੇ! ਅਮਰ ਰਹੇ! ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਮਹਾਰਾਜਾ ਹੀਰਾ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਮਹਾਰਾਜਾ ਹੀਰਾ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਵਸਾਉਣ ਵਾਲੇ ਅਮਰ ਰਹੇ! ਅਮਰ ਰਹੇ, ਅਮਰ ਰਹੇ! ਵਸਾਉਣ ਵਾਲੇ ਅਮਰ ਰਹੇ! ਅਮਰ ਰਹੇ, ਅਮਰ ਰਹੇ!
ਹਾਂ, ਆ ਜਾ। ਅਸੀਂ ਤੇ ਕਹਿੰਦਾ ਰਾਊਂਡ ਲੈਣਾ ਇੱਕ, ਆ ਜਾ।
ਬੇਟੇ, ਪਾਣੀ ਪਿਲਾ ਦੇ ਸਾਰੇ।
अच्छे से लेना हो फोटो।
ਇੱਧਰ ਲੈ ਆ ਦੇਖ, ਇੱਧਰ ਲੈ। ਹਾਂਜੀ ਮੈਮ, ਪਲੀਜ਼ ਅੱਜ ਦੇ ਬਾਰੇ ਦੱਸਿਓ।
बस आज जो लोग हमारे नाभा को साफ सुथरा रख रहे हैं, ये वो लोग हैं, जब कोविड के टाइम लॉकडाउन भी हुआ, तब भी पूरा शहर सब अपने घर के अंदर थे और ये वो लोग थे जो पूरी हाइजीन मेंटेन कर रहे थे और हमारे शहर को साफ रख रहे थे। तो आज इनको ऑनर करने के लिए, इनका धन्यवाद करने के लिए आज मैंने इन्हें यहाँ खाना खिलाया है और इन सभी ने मेरी बहुत मदद करी। जो नाभा दिवस में मैंने सोचा था कि सर्कुलर रोड नाभा को हम साफ़ करें, वो इन सबकी मदद से हो पाया, तो इस वजह से इन्हें धन्यवाद करने के लिए।
ਮਹਾਰਾਣੀ ਸਾਹਿਬ, ਜਿਹੜਾ ਇਹ ਤੁਸੀਂ ਅਹਿਦ ਲਿਆ ਕਿ ਨਾਭੇ ਨੂੰ ਸਫਾਈ ਕਰਨਾ, ਇਹ ਕੀ ਅੱਗੇ ਭਵਿੱਖ ਦੇ ਵਿੱਚ ਵੀ ਜਾਰੀ ਰਹੂਗਾ?
बिल्कुल, पहले मेरा टारगेट है कि जो सर्कुलर रोड साफ़ करी, अब आपने देखा होगा वो 2 दिन साफ़ रही, फिर तीसरे दिन फिर वहाँ कूड़ा आ गया। तो पहले उसे बार बार उसी को साफ़ करना है ताकि वहाँ पे उस रोड पे रहने वाले लोगों को थोड़ा आदत पड़ जाए सफाई की और वो कूड़ा फेंकना बंद करें। फिर उसके बाद सेकंड, उसके बाद फिर हम लोग कहीं और करेंगे।
Thank
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਸੀਂ ਇੱਧਰ ਦੇਖ ਸਕਦੇ ਹੋ, ਜਿਵੇਂ ਨਾਭੇ ਦੇ ਸਫਾਈ ਕਰਮਚਾਰੀ ਨੇ, ਜਿਵੇਂ ਛੋਟੇ ਜਾਤ ਦੇ ਲੋਕ ਨੇ, ਛੋਟੇ ਲੋਕ ਨੇ, ਜਿੱਦਾਂ ਜਦੋਂ ਕਿਸੇ ਦੇ ਵੀ ਘਰ ਜਾਂਦੇ ਨੇ ਲੋਕ, ਉਹਨਾਂ ਲਈ ਅਲੱਗ ਬਰਤਨ, ਉਹਨਾਂ ਨੂੰ ਮਤਲਬ ਅਲੱਗ ਤਰੀਕੇ ਤੋਂ ਟਰੀਟ ਕਰਦੇ ਨੇ।
ਉਹ ਯਾਰ ਖੜ੍ਹ ਜਾ। ਪੱਗ ਕੱਟ ਹੁਣ ਹੱਲ ਨਹੀਂ।
ਤੇ ਆਪਾਂ ਨੇ ਉਹਨਾਂ ਨੂੰ ਆਪਣੇ ਘਰ 'ਚ ਲੈ ਜਿੰਨੇ ਬਰਤਨ, ਜਿਹੜੇ ਬਰਤਨਾਂ ਨਾਲ ਆਪਾਂ ਖਾਂਦੇ ਨੇ, ਉਹੀ ਬਰਤਨਾਂ ਨਾਲ ਆਪਾਂ ਉਹਨਾਂ ਨੂੰ ਤੇ ਆਪਾਂ ਉਹਨਾਂ ਨੂੰ ਖਾਣਾ।
ਸੰਦੀਪ ਜੀ, ਅੱਜ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਦੇ ਪ੍ਰੋਗਰਾਮ ਵਾਸਤੇ ਪਹਿਲਾਂ ਤਾਂ ਮੈਂ ਸਾਡੇ ਜਿਹੜੇ ਰਾਣੀ ਪ੍ਰੀਤੀ ਸਿੰਘ ਜੀ ਨੇਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਉਸ ਤੋਂ ਬਾਅਦ ਸਾਡੇ ਵੱਡੇ ਰਾਣੀ ਜੀ ਨੂੰ ਤੇ ਪੂਰੇ ਮਹਿਲ ਦਾ ਜਿਹੜਾ ਪਰਿਵਾਰ ਹੈ, ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹ ਅੱਜ ਵਧਾਈ ਦੇ ਪਾਤਰ ਨੇਗੇ। ਤੇ ਕੱਲ੍ਹ ਜਿਹੜਾ ਹੈਗਾ ਸੀਗਾ, ਉਹਨਾਂ ਨੇ ਬੜਾ ਖੂਬਸੂਰਤ ਇੱਕ ਉਪਰਾਲਾ ਚੱਕਿਆ ਸੀਗਾ ਨਾਭੇ ਨੂੰ ਸਾਫ਼ ਸੁਥਰਾ ਰੱਖਣ ਵਾਸਤੇ। ਤੇ ਮੈਂ ਉਹਨਾਂ ਦੇ ਜ਼ਰੀਏ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਸਾਰੇ ਨਾਭਾ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਪਾਂ ਮਹਿਲ ਦੇ ਨਾਲ ਜੁੜੀਏ ਤੇ ਜਿਹੜੀ ਵੀ ਸਫਾਈ ਹੈ, ਹੈ ਨਾ, ਆਪਾਂ ਉਹ ਸਫਾਈ ਦੀ ਮੁਹਿੰਮ ਦੇ ਵਿੱਚ ਆਪਣਾ ਇੱਕ ਇੱਕ ਕਦਮ ਹੈ ਜਿਹੜਾ ਉਹਨਾਂ ਦੇ ਨਾਲ ਤੁਰਨਾ ਹੈ ਤੇ ਸਫਾਈ ਦਾ ਜਿਹੜਾ ਅਭਿਆਨ ਹੈ ਉਹ ਅਸੀਂ ਸਕਸੈਸ ਕਰਨਾ ਹੈ। ਤੇ ਜਿਹੜਾ ਇੰਦੌਰ ਦਾ ਪ੍ਰਪੋਜ਼ਲ ਮਹਾਰਾਣੀ ਸਾਹਿਬ ਲੈ ਕੇ ਆਏ ਨੇਗੇ, ਉਹਨੂੰ ਅਸੀਂ ਸਿਰੇ ਚਾੜ੍ਹਨਾ ਹੈ। ਤੇ ਮੈਂ ਪੰਜਾਬ ਪ੍ਰਧਾਨ ਸੰਦੀਪ ਬਾਲੀ ਤੇ ਮੈਂ ਖੁਦ ਮੇਰੇ ਦਿਲ ਦੀ ਗਹਿਰਾਈਆਂ ਤੋਂ ਤੇ ਉਹਨਾਂ ਦਾ ਧੰਨਵਾਦ ਕਰ ਰਿਹਾ ਹਾਂ ਕਿ ਜਿਨ੍ਹਾਂ ਨੇ ਅੱਜ ਇੰਨਾ ਵੱਡਾ ਉਪਰਾਲਾ ਕਰਿਆ ਤੇ ਸਾਡੇ ਬਾਰੇ ਸੋਚਿਆ। ਨਹੀਂ, ਉਰੇ ਬਹੁਤ ਆਉਂਦੇ ਨੇਗੇ, ਕੋਈ ਕੁਛ ਬਣ ਕੇ ਆਉਂਦਾ, ਕੋਈ ਕੁਛ ਬਣ ਕੇ ਆਉਂਦਾ ਹੈ। ਅੱਜ ਤੱਕ ਉਹਨਾਂ ਨੇ ਕਦੀ ਸਫਾਈ ਕਰਮਚਾਰੀਆਂ ਬਾਰੇ ਐਵੇਂ ਨਹੀਂ ਸੋਚਿਆ ਹੈਗਾ ਅਸੀਂ ਉਹਨਾਂ ਨੂੰ ਪਾਣੀ ਵੀ ਪਿਲਾ ਦਈਏ।
ਪਹਿਲਾਂ ਮਹਾਰਾਣੀ ਸਾਹਿਬ ਨੇ ਸਾਡਾ ਚਾਹ ਪਾਣੀ ਦਾ ਇੰਤਜ਼ਾਮ ਕਰਿਆ ਪਿਆ ਸੀਗਾ, ਪਹਿਲਾਂ ਅਸੀਂ ਉਹ ਪੀ ਕੇ ਗਏ ਹਾਂ। ਅੱਜ ਨੈਕਸਟ ਡੇ ਉਹਨਾਂ ਨੇ ਸਾਡਾ ਉਰੇ ਡਿਨਰ ਰੱਖ ਦਿੱਤਾ ਹੈ। ਸਮੂਹ ਮੇਰੀ ਸਾਰੀ ਟੀਮ ਜਿਹੜੀ ਹੈਗੀ ਅੱਜ ਮੇਰੇ ਨਾਲ ਆਈ ਹੋਈ ਹੈ, ਉਹ ਤੁਸੀਂ ਆਪ ਜੀ ਦੀ ਵੀਡੀਓ ਦੇ ਮਾਧਿਅਮ ਰਾਹੀਂ ਜਨਤਾ ਨੂੰ ਦਿਖਾਇਓ ਤੇ ਜਾਗਰੂਕ ਕਰਿਓ। ਤੇ ਮੁੜ ਦੁਬਾਰਾ ਮੈਂ ਸਭ ਨੂੰ ਇਹੀ ਬੇਨਤੀ ਕਰ ਰਿਹਾ ਹਾਂ ਕਿ ਆਪਾਂ ਨਾਭਾ ਸਾਫ਼ ਸੁਥਰਾ ਕਰਨ ਵਾਸਤੇ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਆਪਾਂ ਆਪਣਾ ਇੱਕ ਇੱਕ ਕਦਮ ਹੈ ਤੇ ਆਪਣਾ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਅਸੀਂ ਮਹਾਰਾਣੀ ਸਾਹਿਬ ਦੇ ਨਾਲ ਚੱਲਣਾ ਹੈ, ਤਾਂ ਅਸੀਂ ਜਿਹੜੇ ਨਾਭੇ ਨੂੰ ਜਿਹੜਾ ਹੈਗਾ ਆ ਸਾਫ਼ ਸੁਥਰਾ ਬਣਾਉਣਾ ਹੈ। ਇੰਨਾ ਕਹਿੰਦਾ ਮੈਂ ਮੇਰੀ ਥਾਂ ਲੈਂਦਾ ਹੈ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।
ਸੰਦੀਪ ਜੀ, ਜਿਹੜਾ ਨਾਭੇ ਰਾਜੇ ਸੀਗੇ, ਇਹਨਾਂ ਨੂੰ ਧਰਮੀ ਸ਼ਾਸਕ ਕਿਹਾ ਜਾਂਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਿਲਕੁਲ ਜੀ, ਅਸੀਂ ਜੇ ਉਰੇ ਖੜ੍ਹੇ ਹਾਂ ਤਾਂ ਸਾਡੇ ਮਹਾਰਾਜਾ ਹੀਰਾ ਸਿੰਘ ਜੀ ਦੀ ਦੇਣ ਖੜ੍ਹੇ ਹਾਂ। ਅਸੀਂ ਉਹ ਖੂਬਸੂਰਤ ਨਗਰੀ ਦੇ ਵਿੱਚ ਖੜ੍ਹੇ ਹਾਂ ਕਿ ਜਿਹੜੀ ਨਾਭਾ ਰਿਆਸਤ ਹੈ, ਸਭ ਤੋਂ ਵੱਡੀ ਰਿਆਸਤ ਹੈ। ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਮਹਾਰਾਜਾ ਹੀਰਾ ਸਿੰਘ ਜੀ ਦੀ ਨਗਰੀ ਦੇ ਵਿੱਚ ਰਹਿੰਦੇ ਹਾਂ।
ਧੰਨਵਾਦ।
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਐਸੇ ਪ੍ਰੋਗਰਾਮ ਕੋਈ ਵੀ ਚੈਨਲ ਅਟੈਂਡ ਨਹੀਂ ਕਰਨਾ ਚਾਹੁੰਦਾ। ਵੱਡੇ ਵੱਡੇ ਲੋਕਾਂ ਦੇ ਜਾਂ VIP person ਦੇ ਲੋਕ ਜਿਹੜੇ ਚੈਨਲ ਹੈ ਉਹ ਕਵਰੇਜ ਕਰਦੇ ਨੇ। ਇਹ ਜਿਹੜੇ ਸਫਾਈ ਸੇਵਕ ਹੁੰਦੇ ਨੇ, ਇਹ ਸ਼ਹਿਰ ਦੀ ਰੀੜ੍ਹ ਦੀ ਹੱਡੀ ਨੇ। ਆਪਾਂ ਲੋਕ ਗੰਦ ਪਾਉਂਦੇ ਹਾਂ ਔਰ ਆਪਾਂ ਆਪਣੇ ਗੰਦ ਚੱਕਣ ਤੋਂ ਹੀ ਡਰਦੇ ਹਾਂ, ਪਰ ਇਹ ਲੋਕ ਤੁਹਾਡੀ ਗੰਦਗੀ ਨੂੰ ਦੂਰ ਕਰਦੇ ਨੇ। ਗੰਦਗੀ ਨੂੰ ਦੂਰ ਕਰਨ ਦੇ ਨਾਲ ਨਾਲ ਜਿਹੜੀ ਤੁਹਾਡੀ ਸਿਹਤ ਹੈ ਜਾਂ ਸਰੀਰ ਹੈ, ਉਹ ਵੀ ਵਧੀਆ। ਅਸੀਂ ਇਹਨਾਂ ਦੀ ਜਿਹੜੀ ਦੇਣ ਹੈ ਅਕਸਰ ਭੁੱਲ ਜਾਂਦੇ ਹਾਂ। ਇਹਨਾਂ ਦੀ ਜਿਹੜੀ ਦੇਣ ਹੈ ਉਹ ਸਾਡੇ ਸ਼ਾਹੀ ਪਰਿਵਾਰ ਨੇ ਬੜੇ ਅੱਛੀ ਤਰੀਕੇ ਨਾਲ ਪਹਿਚਾਨੀ। ਮਹਾਰਾਣੀ ਪ੍ਰੀਤੀ ਸਿੰਘ, ਮਹਾਰਾਣੀ ਉਮਾ ਸਿੰਘ ਜੀ, ਉਹਨਾਂ ਨੇ ਕਿਹਾ ਕਿ ਸਫਾਈ ਸੇਵਕ ਹੀ ਸਾਡੀ ਰੀੜ੍ਹ ਦੀ ਹੱਡੀ ਨੇ ਨਾਭੇ ਦੀ, ਜਿਹੜੇ ਕਿ ਇਹਨੂੰ ਸਾਫ਼ ਸੁਥਰਾ ਰੱਖਣਗੇ। ਸਭ ਨਾਲੋਂ ਵੱਡੀ ਸਾਡੀ ਮੁਹਿੰਮ ਇਹ ਹੈ ਕਿ ਜਿਹੜੇ ਪਲਾਸਟਿਕ ਦੇ ਪੋਲੀਥੀਨਸ ਹੈ ਜਾਂ ਹੋਰ, ਇਹਨਾਂ ਨੂੰ ਰਿਮੂਵ ਕੀਤਾ ਜਾਵੇ ਤਾਂ ਜੋ ਇਹਨਾਂ ਦੇ ਵੀ ਆਸਾਨੀ ਹੋਵੇ ਇਹਨਾਂ ਦੇ ਕੰਮ, ਜਿਹੜੀ ਕਿ ਬਹੁਤ ਔਖ ਹੁੰਦੀ ਹੈ।
ਸਰ, ਜਿਵੇਂ ਕਿਹਾ ਜਾਂਦਾ ਕਿ ਸਮਾਜ ਦੇ ਅਸਲੀ ਸੇਵਕ ਸਾਡੇ ਸਫਾਈ ਕਰਮਚਾਰੀ ਹੋਇਆ ਕਰਦੇ ਨੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ ਗੱਲ ਸਹੀ ਹੈ। ਅਸਲੀ ਸਮਾਜ ਦੇ ਵਿੱਚ ਸੁਧਾਰਨ ਵਾਲੇ ਵੀ, ਜੇ ਤੁਸੀਂ ਦੇਖਿਆ ਜਾਵੇ, ਗੰਦਗੀ ਨੂੰ ਸਾਫ਼ ਕਰਦੇ ਹੈ। ਹਰ ਬੰਦੇ ਦੇ ਮਨ ਦੇ ਵਿੱਚ ਵੀ ਮੈਲ ਹੈ। ਜਿਵੇਂ ਇਹ ਗੰਦਗੀ ਸਾਫ਼ ਕਰਦੇ ਨੇ, ਸਾਡੇ ਸਰੀਰ ਦੀ ਮੈਲ ਨੂੰ ਵੀ ਧੋਂਦੇ ਨੇ, ਜਿਹਦੇ ਨਾਲ ਕਿ ਅਸੀਂ ਸਵਸਥ ਰਹਿੰਦੇ ਹਾਂ।
ਧੰਨਵਾਦ।
ਮੈਂ ਰਾਜੀਵ ਕੁਮਾਰ ਹੰਸ, ਚੇਅਰਮੈਨ ਸਫਾਈ ਮਜ਼ਦੂਰ ਯੂਨੀਅਨ। ਅਸੀਂ ਮਹਾਰਾਣੀ ਪ੍ਰੀਤੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਫਾਈ ਸੇਵਕਾਂ ਨੂੰ ਐਡਾ ਇੱਜ਼ਤ ਮਾਣ ਦਿੱਤਾ। ਨਹੀਂ ਅੱਜ ਤੱਕ ਕੋਈ ਵੀ ਬਸ ਸਾਨੂੰ ਸਫਾਈ ਸੇਵਕਾਂ ਤੱਕ ਹੀ ਸੀਮਿਤ ਰੱਖਦਾ ਆ, ਇਹੋ ਜਿਹਾ ਕੋਈ ਇੱਜ਼ਤ ਮਾਣ ਨਹੀਂ ਦਿੰਦਾ ਹੈਗਾ। ਇਹ ਹੀਰਾ ਸਿੰਘ ਦਰਵੇਸ਼ ਰਾਜਾ ਜੀ ਦੀ ਪਰਿਵਾਰ ਆ, ਇਹ ਪੂਜਣਯੋਗ ਪਰਿਵਾਰ ਆ ਸਾਡੇ ਨਾਭੇ ਸ਼ਹਿਰ 'ਚ। ਬਹੁਤ ਵਧੀਆ ਪਰਿਵਾਰ ਆ ਜੀ। ਅਤੇ ਕਈ ਵਾਰੀ ਮਹਾਰਾਣੀ ਜੀ ਸਾਡੇ ਕੋਲੇ ਵੀ ਆਏ ਆ, ਕਦੇ ਵੀ ਉਹਨਾਂ ਨੇ ਇਹੋ ਜਿਹਾ ਭੇਦਭਾਵ ਨਹੀਂ ਰੱਖਿਆ ਹੈਗਾ। ਜੋ ਸਾਨੂੰ ਜਿਵੇਂ ਸਫਾਈ ਸੇਵਕ ਨੂੰ ਦੇਖਦੇ ਆ, ਸਾਡੇ ਵਿੱਚ ਖੜ੍ਹ ਕੇ ਸਫਾਈ ਕਰਦੇ ਹਨ, ਸਹੀ ਢੰਗ ਨਾਲ ਡੀਲ ਕਰਦੇ ਤੇ ਅਤੇ ਬਹੁਤ ਅੱਛਾ ਉਹਨਾਂ ਦਾ ਸਾਨੂੰ ਰਿਸਪੋਂਸ ਵੀ ਮਿਲਿਆ।
ਧੰਨਵਾਦ।
ਦਾ ਸਾਡੇ ਉਹ ਮਹਾਰਾਜਿਆਂ ਦੀ, ਜਿਨ੍ਹਾਂ ਨੇ ਉਹਨਾਂ ਦੀ ਦੇਣ ਆ ਅੱਜ ਸਾਰਾ ਨਾਭਾ, ਅਸੀਂ ਉਹਨਾਂ ਦੇ ਬੈਠੇ ਆ, ਕੋਈ ਛੋਟਾ ਕੋਈ ਬੜਾ, ਉਹਨਾਂ ਨੂੰ ਉਹਨਾਂ ਦੀਆਂ ਜਗ੍ਹਾ ਜ਼ਮੀਨਾਂ ਸਾਨੂੰ ਦਿੱਤੀਆਂ ਪਈ ਆ। ਫਿਰ ਸਾਡੀ ਪ੍ਰੀਤੀ ਜੀ ਆ, ਭੈਣ ਜੀ, ਜਿਨ੍ਹਾਂ ਨੇ ਸਾਡਾ ਬਹੁਤ ਵਿਚਾਰਿਆਂ ਨੇ ਉਹ ਕਰਿਆ ਸਵਾਗਤ, ਵੀ ਕਿਸੇ ਨੇ ਅੱਜ ਤੱਕ ਬਥੇਰੀਆਂ ਪਾਰਟੀ ਆਈ ਆ, ਕਿਸੇ ਨੇ ਨਹੀਂ ਕਰਿਆ, ਵੀ ਜਿਹੜਾ ਦਰਦ ਆ ਗਰੀਬ ਦਾ ਇਹਨਾਂ ਨੇ ਬਹੁਤ ਸਮਝਿਆ। ਮੈਂ ਇਹੀ ਬੇਨਤੀ ਕਰਦਾ ਤੇ ਮਹਾਰਾਜ ਸਾਹਿਬ ਨੂੰ ਵੀ ਦੇਖੋ, ਸੱਚ ਨੂੰ ਸੱਚ ਕਹਿਣਾ ਚਾਹੀਦਾ, ਝੂਠ ਨੂੰ ਝੂਠ ਕਹਿਣਾ ਚਾਹੀਦਾ। ਇੰਨੀ ਓ ਬੇਨਤੀ ਕਰਦਾ। ਬਾਕੀ ਤਾਂ ਅਸੀਂ ਦੇਖੋ, ਜਿਹੜਾ ਸਾਡੇ 'ਤੇ ਪਾਣੀ ਡੋਲੂਗਾ, ਅਸੀਂ ਉਹਨਾਂ 'ਤੇ ਖੂਨ ਡੋਲਦੇ ਹਾਂ। ਅਸੀਂ ਬਾਬਾ ਅੰਬੇਡਕਰ ਸਾਹਿਬ ਦੀ ਔਲਾਦ ਹਾਂ। ਕਿਉਂ ਹਾਂਜੀ।
ਸੰਦੀਪ ਜੀ, ਤੁਸੀਂ ਚਾਹੁੰਦੇ ਹੋ ਕਿ ਮਹਾਰਾਣੀ ਸਾਹਿਬ ਸਿਆਸਤ ਦੇ ਵਿੱਚ ਆ ਕੇ ਨਾਭੇ ਦੀ ਸੇਵਾ ਕਰਨ?
ਨਹੀਂ, ਮੈਂ ਇਹ ਚੀਜ਼ ਨਹੀਂ ਚਾਹੁੰਦਾ ਹੈਗਾ ਜੀ। ਅਤੇ ਇਹ ਜਿਹੜਾ ਮਤਲਬ ਪਰਿਵਾਰ ਹੈ ਜੀ, ਇਹ ਮਤਲਬ ਪੂਜਣਯੋਗ ਪਰਿਵਾਰ ਹੈ ਜੀ, ਅਤੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਕੋਈ ਵੀ ਆ ਕੇ ਇਹਨਾਂ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਛਿੱਟਾ ਉਡਾਵੇ, ਹੈ ਨਾ ਜੀ। ਜਿਹੜੀ ਪੋਲੀਟੀਸ਼ਨ ਹੈ, ਇਹ ਨਾ ਜੀ ਇੱਕ ਦਲਦਲ ਹੈ। ਅਸੀਂ ਇਹਨਾਂ ਦੇ ਹੁਕਮਾਂ ਅਨੁਸਾਰ ਜਿਵੇਂ ਸਾਨੂੰ ਕਹਿਣਗੇ, ਜਿੱਥੇ ਸਾਡੀ ਡਿਊਟੀ ਲਗਾਉਣਗੇ ਜੀ, ਅਸੀਂ ਬਖੂਬੀ ਨਿਭਾਵਾਂਗੇ ਜੀ। ਇਹ ਸਾਡੇ ਲਈ ਉਰੇ ਕੋਈ ਮਤਲਬ ਕੋਈ MLA ਆ, ਕੋਈ MC ਆ, ਕੋਈ MP ਬਣ ਕੇ ਆਉਣਗੇ, ਉਹ ਉਦੋਂ ਉਹਦੇ ਲਈ ਸਾਡੇ ਲਈ ਪੂਜਣਯੋਗ ਨਹੀਂ ਹੈਗੇ। ਜੋ ਸਾਡੇ ਲਈ ਹੁਣ ਨੇ, ਸਾਡੇ ਲਈ ਤਾਂ CM ਵੀ ਇਹੀ ਨੇ ਜੀ। ਇਹ ਇੱਕ ਵਾਰੀ ਹੁਕਮ ਕਰਨ, ਜਿੱਥੇ ਇਹਨਾਂ ਦਾ ਪਸੀਨਾ ਗਿਰੂਗਾ ਜੀ, ਸਾਡਾ ਪੂਰਾ ਸਮਾਜ ਇਹਨਾਂ ਲਈ ਖੂਨ ਬਹਾਉਣ ਨੂੰ ਤਿਆਰ ਹੈ।
ਕੱਲ੍ਹ ਦਾ ਜੋ ਨਾਭਾ ਦਿਵਸ ਹੋਇਆ, ਜਿੱਥੇ ਨਾਭਾ ਦੀ ਜਿਹੜੀ ਇਤਿਹਾਸ ਬਾਰੇ ਜਾਣਕਾਰੀ ਮਿਲੀ, ਨਾਭੇ ਨੂੰ ਸਾਫ਼ ਸੁਥਰਾ ਰੱਖਣ ਦੇ ਬਾਰੇ ਅਹਿਦ ਕੀਤਾ ਗਿਆ, ਤੁਸੀਂ ਕੀ ਸੋਚਦੇ ਹੋ ਕਿ ਇਹਨੂੰ ਹੋਰ ਅੱਗੇ ਜਾਣਾ ਚਾਹੀਦਾ?
ਹਾਂਜੀ। ਨਹੀਂ, ਬਿਲਕੁਲ ਜਾਣਾ ਚਾਹੀਦਾ ਹੈ ਜੀ। ਜਦੋਂ ਤੱਕ ਨਾਭਾ 100 ਚੋਂ 100% ਸਾਫ਼ ਸੁਥਰਾ ਨਹੀਂ ਹੁੰਦਾ ਹੈਗਾ, ਜਦੋਂ ਤੱਕ ਉਰੇ ਦੇ ਜਿਹੜੇ ਲੋਕ ਨੇਗੇ, ਜਿਨ੍ਹਾਂ ਦੀ ਮਤਲਬ ਬੁੱਧੀ ਕਮਜ਼ੋਰ ਹੋਈ ਪਈ ਹੈ, ਜਿਨ੍ਹਾਂ ਨੂੰ ਇਹ ਚੀਜ਼ ਪਤਾ ਨਹੀਂ ਲੱਗ ਰਹੀ ਹੈਗੀ ਕਿ ਵੀ ਹਾਂ ਵੀ ਜਿਹੜੀ ਅਸੀਂ ਗੰਦਗੀ ਦਾ ਸਿੱਟ ਦਿੰਦੇ ਹਾਂ, ਜਦੋਂ ਸਾਫ਼ ਕਰਨ ਲੱਗਦੇ ਹਾਂ ਤਾਂ ਉਹ ਕਿੰਨਾ ਔਖਾ ਲੱਗਦਾ ਹੈ, ਹੈ ਨਾ। ਜਦੋਂ ਤੱਕ ਉਹਨਾਂ ਦੀ ਇਹ ਬੁੱਧੀ ਸੈੱਟ ਨਹੀਂ ਹੁੰਦੀ ਹੈਗੀ ਜੀ, ਉਦੋਂ ਤੱਕ ਅਸੀਂ ਜਿਹੜੀ ਇਹ ਮੁਹਿੰਮ ਹੈ ਰਾਣੀ ਸਾਹਿਬ ਵੱਲੋਂ ਚਲਾਈ ਗਈ ਹੈ, ਉਦੋਂ ਤੱਕ ਅਸੀਂ ਸਾਹ ਨਹੀਂ ਲੈਂਦੇ ਹੈਗੇ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਉਹ ਚਾਹੇ ਸਾਨੂੰ ਅੱਧੀ ਰਾਤ ਵੀ ਆਵਾਜ਼ ਮਾਰਨਗੇ ਤਾਂ ਵੀ ਸਾਡਾ ਪੂਰਾ ਗਰੁੱਪ ਉਰੇ ਖੜ੍ਹਿਆ ਹੈ ਜੀ, ਦਿਨ 'ਚ ਆਵਾਜ਼ ਮਾਰਨਗੇ ਤਾਂ ਵੀ ਸਾਡਾ ਪੂਰਾ ਗਰੁੱਪ ਹੈ ਜਿਹੜਾ ਉਹਨਾਂ ਦੇ ਨਾਲ ਖੜ੍ਹਿਆ ਹੈ।
ਧੰਨਵਾਦ ਸਰ।